ਲੋਕਾਂ ਨੂੰ ਮੈਂ ਕਹਿਣਾ ਚਾਹੁੰਦਾ ਕਿ ਇਹ ਦੇਖ ਲਓ ਕਿ ਕਾਂਗਰਸ ਪਾਰਟੀ ਨੇ ਕਿਹੜੀ ਕਿਹੜੀ ਲੀਡਰਸ਼ਿਪ ਪੈਦਾ ਕੀਤੀ ਹੈ ਕਿ ਦੂਜੀਆਂ ਪਾਰਟੀਆਂ ਨੂੰ ਵੀ ਲੀਡਰ ਜਿਹੜੇ ਆ ਕਾਂਗਰਸ ਪਾਰਟੀ ਤੋਂ ਲੈਣੇ ਪੈ ਰਹੇ ਨੇ। ਹੁਣ ਜਾਂ ਰਵਨੀਤ ਬਿੱਟੂ ਜੀ ਨੇ, ਮਹਾਰਾਣੀ ਪ੍ਰਨੀਤ ਕੌਰ ਨੇ, ਰਿੰਕੂ ਚਾਹੇ ਉਧਰੋਂ ਦੀ ਹੋ ਕੇ ਘੁੰਮ ਕੇ ਗਏ ਨੇ, ਮਤਲਬ ਇਹ ਕਾਂਗਰਸ ਪਾਰਟੀ ਨੇ ਪੈਦਾ ਕੀਤੀ ਲੀਡਰਸ਼ਿਪ ਹੈ। ਇੱਥੇ ਮਾਨਯੋਗ ਰਜਿੰਦਰ ਮੋਹਨ ਛੀਨਾ ਜੀ ਸੀ, ਜਿਹੜੇ ਬੜੇ ਪ੍ਰਬਲ ਦਾਅਵੇਦਾਰ ਸੀ ਟਿਕਟਾਂ ਦੇ, ਉਹਨਾਂ ਨੂੰ ਇਹਨਾਂ ਸਾਈਡਲਾਈਨ ਕਰਤਾ ਕਿਉਂਕਿ ਇਹਨਾਂ ਕੋਲ ਕੰਮ ਨਹੀਂ ਹੋਇਆ। ਜੇ ਕੰਮ ਹੋਇਆ ਹੁੰਦਾ ਅੱਜ ਵਿਕਾਸ ਦੇ ਨਾਂ ਤੇ ਜਿਹਨੂੰ ਮਰਜ਼ੀ ਖੜਾ ਕਰਕੇ ਜਿਤਾ ਸਕਦੇ ਸੀ। ਰਿੰਕੂ ਹੁਣੀ ਤੇ ਦੋ ਵਾਰੀ 2 ਸਾਲ 'ਚ ਤਿੰਨ ਵਾਰੀ ਪਾਰਟੀਆਂ ਬਦਲ ਗਏ ਨੇ। ਉਹਦੇ ਨਾਲ ਚਲੋ ਉਹਦਾ ਤੇ ਪਤਾ ਨਹੀਂ ਕੀ ਫਾਇਦਾ ਨੁਕਸਾਨ ਹੈ, ਪਰ ਪੋਲੀਟੀਕਲ ਜਮਾਤ ਦਾ ਬਹੁਤ ਨੁਕਸਾਨ ਹੁੰਦਾ ਹੈ।
ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਲੋਕ ਸਭਾ ਚੋਣਾਂ ਨੇ ਸਰਗਰਮੀਆਂ ਵਧਾ ਦਿੱਤੀਆਂ ਨੇ ਲੀਡਰਾਂ ਦੀਆਂ। ਉਹ ਲੀਡਰ ਜਿਹੜੇ ਪਹਿਲਾਂ ਕਿਸੇ ਨਾ ਕਿਸੇ ਅਹੁਦੇ ਤੇ ਵਿਰਾਜਮਾਨ ਨੇ ਤੇ ਹੁਣ ਵੀ ਮਨਸ਼ਾ ਰੱਖਦੇ ਨੇ ਕਿ ਉਹਨਾਂ ਨੂੰ ਟਿਕਟ ਮਿਲੇ, ਆਮ ਲੋਕਾਂ ਦੇ ਵਿੱਚ ਉਹਨਾਂ ਨੇ ਵਿਚਰਨਾ ਸ਼ੁਰੂ ਕਰ ਦਿੱਤਾ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਅੰਮ੍ਰਿਤਸਰ ਦੀਆਂ ਨੇ, ਜਿੱਥੇ ਗੁਰਜੀਤ ਸਿੰਘ ਔਜਲਾ ਉੱਥੋਂ ਮੈਂਬਰ ਪਾਰਲੀਮੈਂਟ ਨੇ, ਉਹ ਲੋਕਾਂ ਦੇ ਵਿੱਚ ਜਾ ਰਹੇ ਨੇ, ਮਿਲ ਰਹੇ ਨੇ, ਚਾਹ ਦਾ ਕੱਪ ਸਾਂਝਾ ਕਰਦੇ ਹੋਏ ਦਿਖਾਈ ਦੇ ਰਹੇ ਨੇ। ਲੋਕਾਂ ਦੇ ਨਾਲ ਹੈਲੋ ਹਾਈ ਤੋਂ ਲੈ ਕੇ ਉਹਨਾਂ ਦੀਆਂ ਮੁਸ਼ਕਲਾਂ ਵੀ ਜਾਣੀਆਂ ਜਾ ਰਹੀਆਂ ਨੇ। ਤੇ ਗੁਰਜੀਤ ਸਿੰਘ ਔਜਲਾ ਨੇ ਕਈ ਤਰ੍ਹਾਂ ਦੇ ਤੰਜ ਵੀ ਕੱਸੇ ਨੇ ਵਿਰੋਧੀਆਂ ਤੇ। ਖਾਸ ਤੌਰ ਦੇ ਉੱਤੇ ਉਹਨਾਂ ਨੇ ਬੀਜੇਪੀ ਵੱਲੋਂ ਜਿਹੜੇ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਪੰਜਾਬ 'ਚ ਉਤਾਰੇ ਗਏ ਨੇ, ਉਹਨਾਂ ਬਾਰੇ ਕਿਹਾ ਹੈ ਕਿ ਕਾਂਗਰਸ ਨੇ ਵੱਡੇ ਲੀਡਰ ਪੈਦਾ ਕੀਤੇ, ਹੋਰ ਕਿਸੇ ਪਾਰਟੀ ਨੇ ਨਹੀਂ ਕੀਤੇ, ਤੇ ਦੂਜੀਆਂ ਪਾਰਟੀਆਂ ਕਾਂਗਰਸ ਦੇ ਲੀਡਰਾਂ ਨੂੰ ਲਿਜਾ ਲਿਜਾ ਕੇ ਹੀ ਚੋਣਾਂ ਲੜ ਰਹੀਆਂ ਨੇ।
ਪਹਿਲੀ ਗੱਲ ਹੈ, ਜਿਨ੍ਹਾਂ ਨੂੰ ਵੀ ਸੀਟਾਂ ਮਿਲੀਆਂ ਮੈਂ ਇਹਨਾਂ ਨੂੰ ਮੁਬਾਰਕਬਾਦ ਦਿੰਦਾ ਕਿ ਤੁਹਾਨੂੰ ਚੋਣ ਦੇ ਵਿੱਚ ਬੀਜੇਪੀ ਵੱਲੋਂ ਉਤਾਰਿਆ ਗਿਆ। ਔਰ ਪਰ ਇੱਕ ਗੱਲ ਇਹ ਦੇਖਣ 'ਚ ਬੜੀ ਮਤਲਬ ਅਚੰਭੇ ਵਾਲੀ ਲੱਗੀ ਹੈ ਕਿ ਇਹਨਾਂ ਸੀਟਾਂ ਸਿਰਫ ਇੱਕ ਹੀ ਜਿਹੜਾ ਬੀਜੇਪੀ ਦੇ ਪੁਰਾਣੇ ਪਿਛੋਕੜ ਦਾ ਉਮੀਦਵਾਰ ਜਿਹੜਾ ਗੁਰਦਾਸਪੁਰ ਉਤਰੇ ਨੇ, ਬਾਕੀਆਂ ਚੋਂ ਜਿਹੜੇ ਪੰਜ ਨੇ ਉਹਨਾਂ ਚੋਂ ਇੱਕ ਤੇ ਕਲਾਕਾਰ ਨੇ, ਚਲੋ ਉਹਨਾਂ ਦੇ ਉਹ ਪਹਿਲੋਂ ਅਕਾਲੀ ਦਲ ਸੀ, ਫਿਰ ਹੰਸਰਾਜ ਜੀ ਬੀਜੇਪੀ 'ਚ ਆ ਗਏ, ਬਾਕੀ ਸਾਰੇ ਕਾਂਗਰਸੀ ਨੇ। ਔਰ ਇਹ ਇੱਕ ਬੜੀ ਮਤਲਬ ਪੋਜੀਸ਼ਨ ਜਿਹੜੀ ਹੈ ਲੋਕਾਂ ਅੱਗੇ, ਲੋਕਾਂ ਨੂੰ ਮੈਂ ਕਹਿਣਾ ਚਾਹੁੰਦਾ ਕਿ ਇਹ ਦੇਖ ਲਓ ਕਿ ਕਾਂਗਰਸ ਪਾਰਟੀ ਨੇ ਕਿਹੜੀ ਕਿਹੜੀ ਲੀਡਰਸ਼ਿਪ ਪੈਦਾ ਕੀਤੀ ਹੈ ਕਿ ਦੂਜੀਆਂ ਪਾਰਟੀਆਂ ਨੂੰ ਵੀ ਲੀਡਰ ਜਿਹੜੇ ਆ ਕਾਂਗਰਸ ਪਾਰਟੀ ਤੋਂ ਲੈਣੇ ਪੈ ਰਹੇ ਨੇ। ਸੋ ਇਹ ਕਾਂਗਰਸ ਪਾਰਟੀ ਦਾ ਇਤਿਹਾਸ ਹੈ। ਜਿੱਥੇ ਸਾਡੇ ਲੀਡਰ ਜਾਂਦੇ ਨੇ ਸਾਨੂੰ ਦੁੱਖ ਲੱਗਦਾ, ਪਰੇਸ਼ਾਨੀ ਹੁੰਦੀ ਹੈ, ਪਰ ਉਹਦੇ ਨਾਲ ਇੱਕ ਸਕੂਨ ਇੱਕ ਚੀਜ਼ ਦਾ ਮਿਲਦਾ ਕਿ ਕਾਂਗਰਸ ਪਾਰਟੀ ਇੱਕ ਸੈਕੂਲਰ ਪਾਰਟੀ ਹੋਣ ਕਰਕੇ ਵੱਡੀ ਲੀਡਰਸ਼ਿਪ ਪੈਦਾ ਕੀਤੀ ਹੈ। ਓਨੇ ਸਮੇਂ 'ਚ ਇਹ ਪਾਰਟੀਆਂ ਆਪਣੇ ਲੀਡਰ ਪੈਦਾ ਨਹੀਂ ਕਰ ਸਕੀਆਂ, ਓਨੇ ਸਮੇਂ 'ਚ ਇਹ ਪਾਰਟੀਆਂ ਆਪਣੇ ਲੀਡਰ ਨਹੀਂ ਪੈਦਾ ਕਰ ਸਕੀਆਂ, ਏਡੇ ਏਡੇ ਵੱਡੇ ਲੀਡਰ ਨਹੀਂ ਬਣਾ ਸਕੀਆਂ। ਹੁਣ ਜਾਂ ਰਵਨੀਤ ਬਿੱਟੂ ਜੀ ਨੇ, ਮਹਾਰਾਣੀ ਪ੍ਰਨੀਤ ਕੌਰ ਨੇ, ਰਿੰਕੂ ਚਾਹੇ ਉਧਰੋਂ ਦੀ ਹੋ ਕੇ ਘੁੰਮ ਕੇ ਗਏ ਨੇ, ਮਤਲਬ ਇਹ ਕਾਂਗਰਸ ਪਾਰਟੀ ਨੇ ਪੈਦਾ ਕੀਤੀ ਲੀਡਰਸ਼ਿਪ ਹੈ।
ਸੋ ਇਹ ਇਸ ਗੱਲ ਦੇ ਅਸੀਂ ਬਾਕੀ ਹੁਣ ਇਲੈਕਸ਼ਨ 'ਚ ਜਦੋਂ ਸਾਡੀਆਂ ਸੀਟਾਂ ਅਨਾਉਂਸ ਹੋ ਜਾਂਦੀਆਂ ਨੇ, ਫਿਰ ਅਸੀਂ ਜਿਹੜੀ ਗੱਲ ਮੁੱਦਿਆਂ ਵਾਲੀ ਹੈ ਜਾਂ ਜਿਹੜੇ ਹਾਲਾਤ ਨੇ, ਉਹਦੇ ਉੱਤੇ ਬੜੀ ਵਿਸ਼ੇਸ਼ ਤੌਰ ਤੇ ਜਿਹੜੀ ਵੀ ਮਸਲਾ ਹੋਊਗਾ ਤੇ ਚਰਚਾ ਕਰਾਂਗੇ ਆਪਾਂ।
ਔਜਲਾ ਸਾਹਿਬ, ਕੇਂਦਰ ਸਰਕਾਰ ਕੋਲ ਕਿਹੜਾ ਜੰਤਰ ਹੈ? ਲੋਕ ਡਰ ਕੇ ਬੀਜੇਪੀ ਦੀ ਝੋਲੀ 'ਚ ਨਹੀਂ ਆਉਂਦੇ ਜਾ ਕੇ?
ਦੇਖੋ, ਕੇਂਦਰ ਸਰਕਾਰ ਕੋਲ ਜੰਤਰ ਨਹੀਂ, ਮੈਂ ਕਹਿੰਦਾ ਫੇਲੀਅਰ ਹੈ ਕੇਂਦਰ ਸਰਕਾਰ ਦਾ। ਜੰਤਰ ਨੂੰ ਤਾਂ ਚਲੋ ਉਹ ਕੀ ਆ, ਉਹ ਤੇ ਹੁਣ ਵਿਸ਼ੇਸ਼ ਤੌਰ ਤੇ ਕਿਸੇ ਨਾ ਕਿਸੇ ਦੇ ਨਿੱਜਤਾ ਵੀ ਹੁੰਦੀ ਹੈ, ਕਿਤੇ ਦਬਾਅ ਵੀ ਆ, ਕਿਤੇ ਲੋਕਾਂ ਦੀ ਆਦਤਾਂ ਇਹੋ ਜਿਹੀਆਂ ਬਣ ਜਾਂਦੀਆਂ ਨੇ। ਉਹਨਾਂ ਦੀ ਇੱਕ ਫੇਲੀਅਰ ਇਹ ਕਹਿ ਸਕਦੇ ਕਿ ਉਹਨਾਂ ਕੋਲ ਇੱਕ ਤੇ ਨਾਮ ਵਿਕਾਸ ਦੇ ਨਾਂ ਤੇ ਉਹਨਾਂ ਦੇ ਵੇਖੋ ਹਰ ਜਗ੍ਹਾ ਤੇ ਵਰਕਰ ਹੈਗੇ ਨੇ, 50-50 ਸਾਲ ਤੋਂ ਕੰਮ ਕੀਤਾ ਹੈ। ਗਰੇਵਾਲ ਸਾਹਿਬ ਆ, ਜਿਆਣੀ ਸਾਹਿਬ ਆ, ਇੱਥੇ ਮਾਨਯੋਗ ਰਜਿੰਦਰ ਮੋਹਨ ਛੀਨਾ ਜੀ ਸੀ, ਜਿਹੜੇ ਬੜੇ ਪ੍ਰਬਲ ਦਾਅਵੇਦਾਰ ਸੀ ਟਿਕਟਾਂ ਦੇ, ਉਹਨਾਂ ਨੂੰ ਇਹਨਾਂ ਸਾਈਡਲਾਈਨ ਕਰਤਾ ਕਿਉਂਕਿ ਇਹਨਾਂ ਕੋਲ ਕੰਮ ਨਹੀਂ ਹੋਇਆ। ਜੇ ਕੰਮ ਹੋਇਆ ਹੁੰਦਾ, ਅੱਜ ਵਿਕਾਸ ਦੇ ਨਾਂ ਤੇ ਜਿਹਨੂੰ ਮਰਜ਼ੀ ਖੜਾ ਕਰਕੇ ਜਿਤਾ ਸਕਦੇ ਸੀ। ਔਰ ਜਿਹੜੀ ਤੁਸੀਂ ਕਹਿੰਦੇ ਜਾਦੂ ਦੀ ਗੱਲ ਨਹੀਂ ਗੀ, ਦੇਖੋ ਕਈ ਵਾਰ ਜਿਵੇਂ ਹੁਣ ਰਿੰਕੂ ਹੁਣੀ ਤੇ ਦੋ ਵਾਰੀ 2 ਸਾਲ, 2 ਸਾਲ 'ਚ ਤਿੰਨ ਵਾਰੀ ਪਾਰਟੀਆਂ ਬਦਲ ਗਏ ਨੇ, ਉਹਦੇ ਨਾਲ ਚਲੋ ਉਹਦਾ ਤੇ ਪਤਾ ਨਹੀਂ ਕੀ ਫਾਇਦਾ ਨੁਕਸਾਨ ਹੈ, ਪਰ ਪੋਲੀਟੀਕਲ ਜਮਾਤ ਦਾ ਬਹੁਤ ਨੁਕਸਾਨ ਹੁੰਦਾ ਹੈ ਕਿ ਲੋਕ ਹਰ ਬੰਦੇ ਨੂੰ ਉਸ ਤਰੀਕੇ ਨਾਲ ਵੇਖਣ ਲੱਗ ਪੈਂਦੇ, ਯਾਰ ਇਹ ਓਪਰਚੁਨਿਸਟ ਹੈ, ਜਦ ਕਿ ਓਪਰਚੁਨਿਸਟ ਥੋੜ੍ਹੇ ਨੇ, ਬਟ ਉਹਨੂੰ ਇਹਦੇ ਨਾਲ ਜੋੜ ਕੇ ਵੇਖਿਆ ਜਾਂਦਾ। ਕਿਉਂਕਿ ਹੁਣ ਵੇਖੋ ਸਾਲ 'ਚ ਆਪ ਪਹਿਲੋਂ ਆਪ ਦੇ ਗੁਣ ਗਾਇਨ ਕਰਨੇ, ਹੁਣ ਬੀਜੇਪੀ ਦੇ ਗੁਣ ਗਾਇਨ ਕਰਨੇ, ਮੈਨੂੰ ਸਮਝ ਨਹੀਂ ਲੋਕ ਹੁਣ ਕੀ ਬਲੀਵ ਕਰਦੇ ਉੱਤੇ ਨਹੀਂ ਕਰਦੇ, ਪਰ ਇਹਦੇ ਨਾਲ ਇੱਕ ਪੋਲੀਟੀਕਲ ਜਮਾਤ ਨੂੰ ਸਾਰੀ ਨੂੰ ਇੱਕ ਟਹਿਰੇ 'ਚ ਖੜਾ ਕਰ ਦਿੱਤਾ ਉਸ ਚੀਜ਼ ਨੇ। ਪਰ ਮੈਂ ਕਹੂੰਗਾ ਕਿ ਕਾਂਗਰਸ ਪਾਰਟੀ ਬੜੀ ਮਜ਼ਬੂਤੀ ਦੇ ਨਾਲ ਦੇਸ਼ 'ਚ ਇੰਡੀਆ ਅਲਾਇੰਸ ਇਕੱਠਾ ਹੋ ਕੇ ਇਲੈਕਸ਼ਨ ਲੜਨੀ, ਔਰ ਤੁਹਾਡੇ ਸਾਹਮਣੇ ਜਿਸ ਤਰੀਕੇ ਦੇ ਨਾਲ ਜਿਹੜੀ ਇਹਨਾਂ ਦੀ ਕੋਰ ਵੋਟ ਕਹਿੰਦੇ ਸੀ, MSME ਜਦੋਂ ਦਾ ਆ ਗਿਆ ਹੈ, ਲੋਕਾਂ 'ਚ ਬਹੁਤ ਭਾਰੀ ਗੁੱਸਾ ਆ, ਅਗਨੀਵੀਰ ਦਾ ਬਹੁਤ ਭਾਰੀ ਗੁੱਸਾ ਹੈ, ਬੇਰੁਜ਼ਗਾਰੀ ਦਾ ਬਹੁਤ ਭਾਰੀ ਗੁੱਸਾ, ਕਿਸਾਨ ਮਜ਼ਦੂਰ ਦਾ ਬਹੁਤ ਭਾਰੀ ਗੁੱਸਾ ਹੈ। ਸੋ ਇਹ ਗੁੱਸਾ ਵੋਟਾਂ 'ਚ ਮਤਲਬ ਲੋਕ ਕੱਢਣਗੇ ਔਰ ਇੰਡੀਆ ਅਲਾਇੰਸ ਦੀ ਸਰਕਾਰ ਬਣਾਉਣਗੇ।
ਦੱਸ ਦਈਏ ਕਿ ਲੋਕ ਸਭਾ ਚੋਣਾਂ ਨੂੰ ਲੈ ਕੇ ਸਾਰੀਆਂ ਧਿਰਾਂ ਪੂਰਾ ਜ਼ੋਰ ਲਗਾ ਰਹੀਆਂ ਨੇ, ਵੱਡੀਆਂ ਵੱਡੀਆਂ ਰੈਲੀਆਂ ਕੀਤੀਆਂ ਜਾ ਰਹੀਆਂ ਨੇ, ਵੋਟਰਾਂ ਨੂੰ ਆਪਣੀਆਂ ਪ੍ਰਾਪਤੀਆਂ ਦੱਸੀਆਂ ਜਾ ਰਹੀਆਂ ਨੇ ਤੇ ਹੁਣ ਲੀਡਰ ਘਰ ਘਰ ਪਹੁੰਚ ਵੀ ਕਰਨ ਲੱਗ ਪਏ ਨੇ, ਚੌਂਕ ਚੁਰਾਹਿਆਂ ਦੇ ਉੱਤੇ ਵੀ ਨਜ਼ਰ ਆਉਣ ਲੱਗ ਪਏ ਨੇ। ਦੇਖਣਾ ਹੋਵੇਗਾ ਕਿ ਲੋਕ ਸਭਾ ਦੇ ਵਿੱਚ ਕਿਹੜੀਆਂ ਧਿਰਾਂ ਬਾਜ਼ੀ ਮਾਰਦੀਆਂ ਨੇ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi.
ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।